ਸਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਭਾਈ ਸਾਹਿਬ ਉਹਨਾਂ ਨੇ ਹੁਣ ਸਵਾਲ ਕੀਤਾ ਉਹਦਾ ਜਵਾਬ ਇਹ ਕਿ ਜੋ ਵੀ ਪੰਥਕ ਇਕਤਾ ਲਈ ਕੋਈ ਯਤਨ ਕਰਦਾ ਅਸੀਂ ਉਹਦਾ ਸਮਰਥਨ ਕਰਦੇ ਆਂ ਪਰ ਮੇਰਾ ਖਿਆਲ ਹੈ ਕਿ ਉਹ ਪੂਰੀ ਕੌਮ ਨੂੰ ਇਕੱਠਾ ਕਰਨ ਵਾਲਾ ਯਤਨ ਹੋਣਾ ਚਾਹੀਦਾ ਨਾ ਕਿ ਕੋਈ ਇੱਕ ਦੋ ਧੜਿਆਂ ਨੂੰ ਇਹ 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 ਚੀਜ਼ ਨਹੀਂ ਹੋਣੀ ਚਾਹੀਦੀ ਬਾਕੀ ਠੀਕ ਹੈ ਕਿ ਜੇ ਆਉਣ ਵਾਲੇ ਸਮੇਂ 'ਚ ਅਸੀਂ ਉਹ ਜੋ ਪੰਥਕ ਕੌਂਸਲ ਉਹਨਾਂ ਨੇ ਅਨਾਉਂਸ ਕੀਤੀ ਆ ਉਦੇ ਕਾਰਕ ਜਾਰੇ ਉਹਦਾ ਕਾਰਜ ਖੇਤਰ ਸਾਰੀਆਂ ਚੀਜ਼ਾਂ ਨਸੀ ਆਪਣੀ ਪਾਰਟੀ ਚ ਵਿਚਾਰਾਂਗੇ ਫਿਰ ਉਹਦੇ ਅਨਸਾਰ ਹੀ ਅਸੀਂ ਉੱਤੇ ਕੋਈ ਫੈਸਲਾ ਲਵਾਂਗੇ ਮਤਲਬ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ ਇਸ ਵਾਰ ਪਤਾ ਨਹੀਂ ਤੁਸੀਂ ਕਹਾਂਗੇ ਹੋਣਾ ਚਾਹੀਦਾ ਹੋ ਸਕਦੀ ਹੈ ਕਿ ਇਲੈਕਸ਼ਨ ਕੱਢੇ ਲੜਦਾ ਤੇ ਨਹੀਂ ਲੜਦਾ ਨਹੀਂ ਇਲੈਕਸ਼ਨ ਤੇ ਅਸੀਂ ਦੇਖਦੇ ਹਾਂ ਕਿ ਜੇ ਕੋਈ ਕਿਹੜਾ ਉਮੀਦਵਾਰ ਅਸੀਂ ਅਸੀਂ ਦੰਨੇ ਉਹਨੂੰ ਸਾਰੇ ਜਿਹੜੇ ਸਵੀਕਾਰ ਕਰਦੇ ਅਸੀਂ ਤੇ ਕਿੰਨੇ ਕੁ ਸਾਰਿਆਂ ਨੂੰ ਜਿਹੜੇ ਆਪਣੀ ਉਥੇ ਕੌਮੀ ਪੱਧਰ ਤੇ ਆਪਾਂ ਨੂੰ ਸਾਰੇ ਨੂੰ ਇਕੱਠੇ ਹੋ ਕੇ ਲੈਣੀ ਚਾਹੀਦੀ ਆ ਇਸ ਕਰਕੇ ਅਸੀਂ ਤੇ ਸਾਰਿਆਂ ਕੋਈ ਜਿੰਨੀਆਂ ਵੀ ਪੰਥਿਕ ਜੱਥੇ ਬੰਦੀਆਂ ਦੇ ਜੋ ਵੀ ਸਾਰੇ ਉਥੇ ਸਾਰਿਆਂ ਦਾ ਸਹਿਯੋਗ ਚਾਹੁੰਦੇ ਆ ਹਾਂ ਹਾਂ ਜੀ ਸੰਦੀਪ ਸਿੰਘ ਸਵੇ ਹੀ ਉਮੀਦਵਾਰ ਕਾਲੀਗਲ ਵਾਸਤੇ ਜਾਬਤ ਹੋਊਗਾ ਕਿ ਸਾਰੇ ਪੌਜ ਨੂੰ ਲਾ ਕੇ ਇਹਦੇ ਚੀ ਜੀ ਅਸੀਂ ਉਹਨਾਂ ਦੇ ਪਰਿਵਾਰ ਨੂੰ ਇਹ ਬੇਨਤੀ ਕਰਾਂਗੇ ਬਾਕੀ ਉਹਦੇ ਪਰਿਵਾਰ ਨੇ ਫੈਸਲਾ ਕਰਨਾ ਹੈ ਕਿ ਉਹ ਠੀਕ ਹੈ ਕਿ ਸਾਡੀ ਪਾਰਟੀ ਵੱਲੋਂ ਆਉਂਦੇ ਆ ਕਿ ਜੇ ਉਹ इवन ਕੇ ਆਜ਼ਾਦ ਵੀ ਲੜਦੇ ਆ ਤੇ ਅਸੀਂ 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 ਪੂਰਨ ਤੌਰ ਤੇ ਉਹਨਾਂ ਦਾ ਸਮਝੌਤਾ ਹੋ ਜਾਂਦਾ ਤੇ ਫਿਰ ਉਹ ਦੂਸਰਾ ਤੜ ਆ ਜਾਂਦਾ ਉਹ ਨਹੀਂ ਇਹ ਸਭ ਸਮਝੋ ਦੇ ਲਈ ਚਲੋ ਇਹ ਤੇ ਠੀਕ ਹੈ ਉਹਨਾਂ ਦੀ ਮਰਜ਼ੀ ਦੀ ਗੱਲ ਹੈ ਸਾਡੀ ਬੇਨਤੀ ਆ ਜੇ ਉਹਨਾਂ ਦੇ ਪਰਿਵਾਰ ਨੇ ਫੈਸਲਾ ਕਰਨਾ ਕਿ ਉਹਨਾਂ ਇਲੈਕਸ਼ਨ ਲੜਨੀ ਆ ਨਹੀਂ ਲੜਨੀ ਉਹਨਾਂ ਨੇ ਕਿਸੇ ਇੱਕ ਪਾਰਟੀ ਵੱਲੋਂ ਲੜਨੀ ਆ ਆਜ਼ਾਦ ਲੜਨੀ ਆ ਅਸੀਂ ਪਹਿਲ ਉਹਨਾਂ ਨੂੰ ਦਵਾਂਗੇ ਬਾਕੀ ਫੈਸਲਾ ਉਹਨਾਂ ਦੇ ਉੱਪਰ ਕਾਦੀਦਰ ਦੇ ਨਾਲ ਜਿਹੜੇ ਨਵੇਂ ਕਾਦੀਦਰ ਦੇ ਨੇ ਹੱਥ ਨੇ ਕਹਾਂ ਜਿਹੜਾ ਪੁਰਾਣੇ ਕਾਦੀਦਰ ਇਹ ਸਾਰੇ ਤੁਹਾਨੂੰ ਇਕੱਠੇ ਨਹੀਂ ਕਰੋ ਨੀ ਜਾਈ ਦੀਆ ਬਲ ਗੱਲ ਇਹਦੀ ਕੀਤੀ ਜਾਂਦੀ ਕਿ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਣਾ ਤੇ ਉਸ ਨੂੰ ਲੈ ਕੇ ਉੱਚ ਦੇ ਪ੍ਰਾਣਾ ਕਾਦੀਦਰ ਵੀ ਆਉਂਦੇ ਨੇ ਉਹਦੇ ਵਿੱਚ ਬੜੇ ਸੇਖ ਵਿਦਵਾਨ ਹਟੇ ਨੇ ਨਹੀਂ ਅਸੀਂ ਤੇ ਕਹਿੰਦੇ ਹਾਂ ਕਿ ਜਿਹੜੇ ਜਿਹੜੇ ਜਿਨ੍ਹਾਂ ਨੂੰ ਪੰਥਨਕਾਰ ਚੁੱਕਾ ਪੰਜਾਬ ਦੇ ਲੋਕ ਅਨਕਾਰ ਚੁੱਕੇ ਉਹਨਾਂ ਨੂੰ ਪਿੱਛੇ ਢਾਕੇ ਜਿਹੜੇ ਕੋਈ ਨਵੇਂ ਲੋਕ ਜਿਹੜੇ ਪੰਥ ਦੀ ਸਿਰਤਾ ਜਿਨ੍ਹਾਂ ਨੇ ਪੰਜਾਬ ਪ੍ਰਸਤ ਹੋਣਾ ਪੰਥ ਪ੍ਰਸਤ ਹੋਣ ਜਿਹੜੇ ਧਰਤੀ ਦੀ ਪਹਿਰੇਦਾਰੀ ਕਰ ਸਕਦੇ ਹੋਣ ਉਹ ਉਹ ਲੋਕ ਅੱਗੇ ਹੋਣ ਕਿ ਅਸੀਂ ਉਹਨਾਂ ਦੇ ਜਿਹੜੇ ਸਾਰਿਆਂ ਦੀ ਏਕਤਾ ਦਾ ਸਵਾਗਤ ਕਰਦੇ ਹਾਂ ਬਾਬੂ ਜੀ ਹਮਦਬਾਦ ਸਿੰਘ ਜੀ ਮੈਂ ਕਦੋਂ ਮੁਲਾਕਾਤ ਕੀਤੀ ਹੋਰ ਹੋਰ ਅੱਜ ਬਾਰੇ ਜਿੱਦਾਂ ਉਹਨਾਂ ਦਾ ਪੰਡਿਤ ਦੂਸਰਾ ਦਾ ਪੰਡਿਤ ਹੋ ਗਿਆ ਅਮਾ ਦਾ ਉਸ ਬਾਬਾ ਦੇ ਕੀ ਸਰਕਾਰ ਨੂੰ ਕੋਈ ਚਿੱਠੀ ਲਿਖੀ ਹੈ ਉਹਨਾਂ ਨੇ ਇਹ 15 ਤਰੀਕ ਨੂੰ ਉਹਨਾਂ ਦੇ ਮਾਤਾ ਜੀ ਮਿਲ ਕੇ ਆਏ ਸੀਗੇ ਤੇ ਅਸੀਂ ਤੇ ਵੈਸੇ ਜਿਹੜੇ ਤੁਹਾਨੂੰ ਸਰਕਾਰ ਨੂੰ ਪਹਿਲਾਂ ਵੀ ਅਸੀਂ ਜਿਹੜਾ ਉਹਨਾਂ ਦੇ ਪ੍ਰੋਫਲ ਵਾਸਤੇ ਵੀ ਲਿਖ ਕੇ ਦਿੱਤਾ ਸੀ ਤੇ ਉਹ ਵੀ ਚਿੰਤਤ ਹੈ ਉਹਨਾਂ ਨੇ ਉਥੋਂ ਵੀ ਹੁਣ ਪਾਰਲੀਮੈਂਟ ਨੂੰ ਲਿਖੀ ਕਿ ਮੇਰੇ ਇਲਾਕੇ ਚ ਬਹੁਤ ਵੱਡੇ ਪੱਧਰ ਤੇ ਹੜ੍ਹਾਂ ਨੇ ਨੁਕਸਾਨ ਕੀਤਾ ਇਸ ਤਰ੍ਹਾਂ ਕਿ ਉਹਤੇ ਵਾਸਤੇ ਕੋਈ ਵੱਡੇ ਪੱਧਰ ਤੇ ਕੋਈ ਰਾਤ ਪੈਕੇਜ ਦਿੱਤਾ ਜਾਣਾ ਚਾਹੀਦਾ ਬਾਕੀ ਅਸੀਂ ਤਾਂ ਚਾਹੁੰਦੇ ਸੀ ਕਿ ਉਹ ਬਾਹਰ ਆਉਦੇ ਤੇ ਲੋਕਾਂ ਦੇ ਜੋ ਜੋ ਵੀ ਇੱਥੇ ਦਾ ਜਿੰਨਾ ਨੁਕਸਾਨ ਹੋਇਆ ਉਹਦਾ ਪੂਰੇ ਪੌਰਨ ਤੋਕੇ ਆਪਣੀ ਅੱਖਾਂ ਨਾਲ ਦੇਖ ਕੇ ਉਹ ਜਿਹੜੀ ਆਵਾਜ਼ ਆ ਉਹ ਇੰਟਰਨੈਸ਼ਨਲ ਪੱਧਰ ਤੇ ਜਾਂ ਇਹ ਪਾਰਲੀਮੈਂਟ ਸੈਂਟਰ ਤੋਂ ਲਗਾ ਕੇ ਰੱਖਦੇ ਕਿ ਵੱਤੋਂ ਵੱਤ ਜਿਹੜਾ ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾ ਸਕੇ ਤੁਸੀਂ ਕੋਈ ਕਹਿ ਰਹਾ ਇਹਦੇ ਕੰਢਿਆ ਗਿਆ ਕਿ ਨਹੀਂ ਜਿਹੜਾ ਉਹਨਾਂ ਦੇ ਅਦਾਲਤੀ ਕੋਟਾ ਹੁੰਦਾ ਹੈ ਨਹੀਂ ਉਹਨਾਂ ਦੇ ਅਦਾਲਤੀ ਕੋਟੇ ਚੋਂ ਜੋ ਵੀ ਉਹ ਕੋਈ ਵੀ 1 ਰੁਪਿਆ ਵੀ ਨਾ ਅਜੇ ਤੱਕ ਦਿੱਤਾ ਗਿਆ ਤੇ ਨਾ ਜੇ ਕੋਈ ਅਸੀਂ ਉਹਦੇ ਉਹਦੇ ਬਾਰੇ ਚ ਵੀ ਇਹ ਲਿਖਿਆ ਸੀ ਇਹਦੇ ਬਾਰੇ ਚ ਕਿ ਉਹ ਰਿਲੀਜ਼ ਕੀਤਾ ਜਾਣਾ ਚਾਹੀਦਾ ਉਹ ਸਾਰੀਆਂ ਚੀਜ਼ਾਂ ਉਹਨਾਂ ਨੇ ਰਿਜੈਕਟ ਕਰ ਦਿੱਤੀ। ਅਕਾਲੀ ਦਲ ਬਾਦਲ ਦੇ ਵਿਰੁੱਧ ਜਿਹੜਾ ਨਵਾਂ ਅਕਾਲੀ ਦਲ ਬਣਿਆ ਉਹਦੇ ਨਾਲ ਇਹ ਰਲੇਵਾ ਉصر ਕਰਨ ਦੀ ਕਵਿਦਲ ਵਾਪਸ ਪੰਜਾਬ ਦਾ ਲੜੇ ਸਭ ਨਹੀਂ ਅਜੇ ਫੇਰ ਅਜੇ ਤਾਂ ਜੀ ਕੋਈ ਰਲੇਵੇਂ ਵਾਲੀ ਕੋਈ ਗੱਲ ਨਹੀਂ ਕੀ ਇਹ ਰਲੇਵਾ ਕਿ ਅਕਾਲੀ ਦਲ ਜਿਹੜਾ ਵਾਰਿਸ ਪੰਜਾਬ ਆ ਉਹ ਆਪਣੇ ਤੌਰ ਤੇ ਪੂਰਨ ਤੌਰ ਤੇ ਪੂਰੇ ਪੰਜਾਬ ਚ ਆਪਣੇ ਆਪ ਨੂੰ ਇਕਜੁੱਟ ਕਰ ਰਿਹਾ ਵਿਸਾਰ ਕਰ ਰਿਹਾ ਆਪਣਾ ਆਉਣ ਵਾਲੇ ਸਮੇਂ ਚ ਜੇ ਕੋਈ ਕੌਮ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਕੋਈ ਕੋਈ ਸਾਂਝੇ ਤੌਰ ਤੇ ਚੋਣ ਲਾਣੇ ਪੈਂਦੇ ਆ ਜਾਂ ਕੋਈ ਕਰਨੀ ਪੈਂਦੀ ਆ ਤੇ ਅਸੀਂ ਜਿਹੜੀਆਂ ਜਿਹੜੀਆਂ ਪੰਤਕ ਮੁੱਦਿਆਂ ਤੇ ਕੋਈ ਮਤਲਬ ਆਪਸੀ ਜਿਹੜੀਆਂ ਵਿਚਾਰਧਾਰਾ ਵਾਲੀਆਂ ਪਾਰਟੀਆਂ ਉਹਨਾਂ ਨਾਲ ਹੋ ਸਕਦੀ ਹੈ ਪੰਜਾਬ ਕਰਾਣੇ ਦੇ ਇੰਨਾ ਕੁ ਨੁਕਸਾਨ ਹੋਇਆ ਪੰਜਾਬ ਸਰਕਾਰ ਦਾ ਇਹ ਸਮੇਂ ਜੋ ਕਿੱਥੇ ਗੜੀ ਕਿੰਨਾ ਕੁ ਲੋਕਾਂ ਚ ਥੋੜਾ ਆਈ ਇਹ ਮੇਰਾ ਖਿਆਲ ਹੈ ਕਿ ਜੀ ਉਹ ਤੇ ਪੰਜਾਬ ਦੇ ਲੋਕ ਜਾਂ ਹੜ੍ਹ ਪ੍ਰਭਾਵਿਤ ਲੋਕ ਹੀ ਸਭ ਤੋਂ ਵੱਧ ਆ ਸਕਦੇ ਕਿ ਪੰਜਾਬ ਸਰਕਾਰ ਨੇ ਉੱਥੇ ਕੀ ਕੀਤਾ ਲੇਕਿਨ ਬਾਕੀ ਜਿਹੜੀਆਂ ਸਾਡੇ ਜਥੇਬੰਦੀ ਨੇ ਹੋਰ ਜਿਹੜੀਆਂ ਸਮਾਜਿਕ ਜਥੇਬੰਦੀਆਂ ਸੀ ਉਹਨਾਂ ਨੇ ਬਹੁਤ ਵੱਡਾ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਦੂਜੀਆਂ ਲੋਕਾਂ ਨੇ ਤੇ ਬਹੁਤ ਵੱਡਾ ਸਹਿਯੋਗ ਦਿੱਤਾ ਉਹਨਾਂ ਦੀ ਬਹੁਤ ਵੱਡੇ ਪੱਧਰ ਤੇ ਬਾਹ ਫੜੀ ਸਾ ਤੇ ਪਰ ਮੇਰੇ ਖਿਆਲ ਪੰਜਾਬ ਸਰਕਾਰ ਜਿਹੜੀ ਹੈ ਕਿ ਖਾਲੀ ਐਲਾਨ ਹੀ ਕਰਦੀ ਰਹੀ ਤੇ ਹੁਣ ਵੀ ਮੇਰਾ ਖਿਆਲ ਹੈ ਕਿ ਦੋ ਦਿਨ ਦਾ ਸੈਸ਼ਨ ਸੀ ਲੋਕਾਂ ਨੂੰ ਵੀ ਸੀ ਕਿ ਜੋ ਹੜ੍ਹ ਪ੍ਰਭਾਵ ਹਾਰਾਂ ਦੇ ਆਧਾਰਤੀਏ ਸੈਸ਼ਨ ਰੱਖਿਆ ਗਿਆ ਤੇ ਇਹਦੇ ਚ ਲੋਕਾਂ ਨੂੰ ਕਾਫੀ ਰੀਲੀਫ ਮਿਲੂਗੀ ਉਹਨਾਂ ਲੋਕਾਂ ਦੀ ਕੋਈ ਗੱਲ ਹੋਊਗੀ ਪਰ ਉੱਥੇ ਵੀ ਜੋ ਕੁਝ ਵਾਪਰਿਆ ਉਹ ਆਪਸੀ ਮਿਲੋ-ਮਿਲ ਨਹੀਂ ਹੋ ਕੇ ਇੱਕ ਦੂਜਿਆਂ ਬਸ ਉਹ ਗੱਲਾਂ ਕਰਕੇ ਖਤਮ ਕਰ ਦਿੱਤਾ ਗਿਆ ਮੇਰਾ ਖਿਆਲ ਹੈ ਕਿ ਉਹ ਵੀ ਜਿਹੜੀਆਂ ਕਿ ਸਾਡੇ ਜਿਹੜੇ ਲੀਡਰ ਮੇਰਾ ਖਿਆਲ ਲੋਕਾਂ ਪ੍ਰਤੀ ਇਹਦੇ ਕੋਈ ਸਿਰਦ ਨਹੀਂ ਏਡੀ ਵੱਡੀ ਤਲਾਸ਼ ਦੀ ਹੈ ਤੇ ਅਸੀਂ ਉਹਨਾਂ ਦੀ ਗੱਲ ਕਰੀਏ ਉੱਥੇ ਆਪ ਆਪਣੇ ਰਾਜਨੀਤੀ ਇੱਕ ਦੂਜੇ ਦੇ ਖਿਲਾਫ ਇਲਜ਼ਾਮबाजी ਕਰਕੇ ਤੇ ਉਹ ਜਿਹੜਾ ਕੋ ਦੋ ਦਿਨ ਦੇ ਚੁੱਕ ਕਿੰਨਾ ਪੈਸਾ ਨੀਰਾਖਾਂ ਦਾ ਕੋ ਜੋ ਸੈਸ਼ਨ ਤੇ ਹੋਣਾ ਸੀ ਉਹ ਹੜਪੁਰ ਭਾਵਤ ਲੋਕਾਂ ਤੇ ਲਾਇਆ ਜਾਂਦਾ ਤੇ ਉਹ ਉਹ ਵਧੀਆ ਹੋਣਾ ਸੀ 2027 ਚ ਪੰਜਾਬ ਦੇ ਪਾਰਟੀ ਦੀਆਂ ਤਿਆਰੀਆਂ ਕੀ ਚੌਂਡੜੀਆਂ ਹਾਂ ਜੀ ਅਸੀਂ ਜਾਂ ਦਿਨ ਰਾਤ ਲੱਗੇ ਹੋਏ ਹਾਂ ਅਸੀਂ ਪੂਰਨ ਤੌਰ ਤੇ ਆਪਣੀ ਪਾਰਟੀ ਅਸੀਂ ਸਾਰੇ ਜ਼ਿਲ੍ਹਿਆਂ ਚ ਤਤਕਸ਼ਤੀ ਉਹਨੂੰ ਅੱਗੇ ਹੋਰ ਵਧਾ ਰਹੇ ਹਾਂ ਚੰਗੇ ਚੰਗੇ ਲੋਕ ਸਾਡੇ ਨਾਲ ਜੁੜ ਰਹੇ ਆ ਤੇ ਅਸੀਂ ਇਹ ਚੀਜ਼ ਹੈ ਕਿ 2027 ਚ ਆ 2027 ਚ ਅਸੀਂ ਇਲੈਕਸ਼ਨ ਲੜਾਂਗੇ ਜੀ ਪੂਰੀ ਤਿਆਰੀਆਂ ਅੱਛਾ ਇੱਕ ਬਾਬਾ ਬੜਾ ਸਰ ਗਰਮ ਹੋਇਆ ਕੁਝ ਦਿਨਾਂ ਤੋਂ ਕਰੀ ਉਹ ਨਾ ਪੇ ਜਾ ਰਿਹਾ ਕਿਸੇ ਨਾ ਕਰਦਾ ਸਰੀ ਔਸਰ ਆ ਜਾਂਦਾ ਤੁਸੀਂ ਇਹਨੂੰ ਕਿਤਾ ਦੇਖਦੇ ਨਹੀਂ ਅਸੀਂ ਇਹ ਤੇ ਜੀ ਹੈ ਕਿ ਇਹਦੇ ਚ ਉਹ ਬਾਬਾ ਬਾਬਾ ਜਵਾਬ ਦੇ ਸਕਦਾ ਆ ਜਿਹੜੇ ਲੋਕ ਨੂੰ ਮਿਲ ਰਹੇ ਆ ਉਹਦੇ ਵਾਸਤੇ ਕਿਉਂਕਿ ਇੱਥੇ ਕੋਈ ਵੀ ਆਜ਼ਾਦ ਹੈ ਇਸ ਕਰਕੇ ਮੇਰਾ ਖਿਆਲ ਹੈ ਕਿ ਬਾਬਿਆਂ ਨੂੰ ਵੀ ਆਪਣੀ ਜਿਹੜੀ ਡਿਊਟੀ ਹੈ ਉਹਨਾਂ ਦੀ ਜਿਹੜੀ ਉਹਨਾਂ ਨੂੰ ਉਹ ਕਰਨੀ ਚਾਹੀਦੀ ਜਿਹੜੇ ਰਾਜਨੀਤਿਕ ਲੋਕ ਹੈ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ ਇਸ ਕਰਕੇ ਜਿਹੜਾ ਮੇਰੇ ਖਿਆਲ ਹੈ ਕਿ ਜੋ ਡੇਰਾ ਆਵਾਜ਼ ਰਿਹਾ ਪੰਜਾਬ ਚ ਉਹ ਉਹਦੇ ਨਾਲ ਵੀ ਇਸ ਖਾਸ ਕਰਕੇ ਸਿੱਖੀ ਨੂੰ ਕਾਫੀ ਵੱਡੇ ਨੁਕਸਾਨ ਹੋਏ ਆ 2027 ਵਿੱਚ ਡੇਰਾਵਾਲ ਖਤਮ ਕਰੋਗੇ ਜਾਂ ਮਨੁੱਖੀ ਸਮਾਜਿਕ ਅਧਿਕਾਰ ਦੇ ਸਾਹਮਣੇ ਰੋਗੇ ਆ ਉਦਾਰ ਸਭਾ ਜੀ ਦੀ ਆ ਤਾਂ ਇਸ ਸਗੰ ਵਿੱਚ ਕੀ ਦਾ ਰੋਲ ਹੋਗਾ ਡੇਰੇ ਵਾਦ ਕੀ ਲਗਾਤਾਰ ਇਹ ਪੰਥਕ ਸਰਗਰਮੀਆਂ ਦੇ ਵਿੱਚ ਉਸ ਪੰਥਕ ਤੋਂ ਬਿਲੇ ਕੀ ਹੈ ਮੈਂ ਇਹ ਤੇ ਮੇਰਾ ਖਿਆਲ ਹੈ ਕਿ ਜਿੰਨਾਂ ਨੂੰ ਮਿਲੇ ਉਹ ਹੀ ਦੱਸਣਗੇ ਸਾਡੇ ਨਾਲ ਦੇ ਵਿੱਚ ਕੋਈ ਇਹੋ ਜਿਹਾ ਵਿਚਾਰ ਹੋਊਗਾ ਤੇ ਫਿਰ ਅਸੀਂ ਸੋਚਾਂਗੇ ਕਿ ਉਹ ਪੰਥਕ ਸਰਗਰਮੀਆਂ ਜੋ ਪੰਥਕ ਚ ਕੀ ਹਿੱਸਾ ਪਾਉਣਾ ਚਾ ਰਹੇ ਆ ਪੰਥਕ ਜਿਹੜਾ ਕੋਈ ਨੁਕਸਾਨ ਹੋਇਆ ਉਹਨੂੰ ਕਿੱਦਾਂ ਠਟਾਉਣਾ ਚਾ ਰਹੇ ਆ ਇਹ ਗੱਲ ਡੇਰਿਆਂ ਦੀ ਆਪਾਂ ਕਰਦੇ ਕਿ ਡੇਰਿਆਂ ਨੂੰ ਖਤਮ ਕਰੋਗੇ ਕਿ ਨਹੀਂ ਕਰੋਗੇ ਦੇ ਡੇਰੇ ਤੇ ਸਾਡੇ ਲਈ ਬਹੁਤ ਵੱਡਾ ਚੈਲੰਜ ਹੈ ਜੀ ਡੇਰੇ ਤੇ ਕੁਝ ਡੇਰਿਆਂ ਨੇ ਬਹੁਤ ਵੱਡਾ ਨੁਕਸਾਨ ਕੀਤਾ ਉਥੇ ਡੇਰਿਆਂ ਚ ਕੀ ਕੀ ਵਾਪਰਦਾ ਕਈਆਂ ਨੇ ਡੇਰਿਆਂ ਦੀਆਂ ਹੁਣ ਜੋ ਆਪਣਾ ਸਿਰਸੇ ਵਾਲਾ ਜਿਹੜਾ ਸੀ ਉਹ ਤੋਂ ਕੀ ਕੁਝ ਨਿਕਲਿਆ ਇਦਾਂ ਹੀ ਹੋਰ ਵੀ ਜਿਹੜੇ ਦੇਰੇ ਆ ਪਿਛੇ ਜੇ ਕੋ ਲੁਧਿਆਣੇ ਲੱਗੇ ਸੀ ਉਤੋਂ ਜਦੋਂ ਇਹੋ ਜੀਆਂ ਚੀਜ਼ਾਂ ਜੜੀਆਂ ਮੇਰੇ ਖਿਆਲ ਆ ਕਿ ਬਹੁਤ ਕੁਝ ਗਲਤ ਹੋ ਰਿਹਾ ਇਸ ਕਰਕੇ ਉਹਨਾਂ ਤੇ ਸਾਰਿਆਂ ਤੇ ਰਾਂ ਨੂੰ ਇਕੱਠੇ ਹੋ ਕੇ ਸੋਚ ਵਿਚਾਰ ਕਰਕੇ ਕਿਉਂਕਿ ਸਿੱਖੀ ਇੱਕ ਬਹੁਤ ਵਧੀਆ ਜੀਵਨ ਜਾਚਿਆ ਸਾਰਿਆਂ ਨੂੰ ਉਤੋਂ ਹੀ ਮਤਲਬ ਸੇਧ ਲੈ ਕੇ ਵਧੀਆ ਜੀਵਨ ਜੀਣਾ ਚਾਹੀਦਾ ਦੇਰਿਆਂ ਦੀ ਤਰਨੋ ਵਾਪਸ ਤਾਂ ਧਰਮ ਦਾਇਨ ਦਾ ਵਾਪਸ ਜੇ ਹੁੰਦੀ ਕਰ ਰਹੀ ਕੋਸ਼ਿਸ਼ ਕਰ ਰਹੀ ਕਿ ਨਹੀਂ ਇਹ ਮੇਰਾ ਹਾਦੀ ਨੂੰ ਨਾਲੇ ਗਿਆ ਕਿ ਨਹੀਂ ਲੈ ਕੇ ਆਵਾਂਗੇ ਵਾਪਸ ਲੈ ਕੇ ਆਵਾਂਗੇ ਨਹੀਂ ਇਹ ਤੇ ਸਾਰਿਆਂ ਦੀ ਇੱਛਾ ਹੈ ਕਿ ਜਿੰਨਾਂ ਨੂੰ ਕੋਈ ਧੋਖੇ ਨਾਲ ਜਾਂ ਕੋਈ ਲਾਲਚ ਦੇ ਕੇ ਆਪਣੇ ਧਰਮ ਤੋਂ ਤੋੜਿਆ ਜਾਂਦਾ ਇੱਕ ਹੈ ਵੈਸੇ ਵੀ ਗੈਰਕਾਨੂੰਨੀ ਹੈ ਇੱਕ ਗੈਰ ਵੈਸੇ ਵੀ ਗੈਰ ਇਨਸਾਨੀਅਤ ਆ ਕਿਉਂ ਜੇ ਉਹ ਕਿਸੇ ਦੀ ਆਪਾਂ ਕੋਈ ਲੋੜ ਪੂਰੀ ਕਰਕੇ ਉਹਨੂੰ ਉਹਦਾ ਧਰਮ ਖਰੀਦਣ ਦੀ ਕੋਸ਼ਿਸ਼ ਕਰੀਏ ਤੇ ਉਹ ਸਹੀ ਨਹੀਂ ਗੀ ਗੱਲ ਠੀਕ ਹੈ ਤਾਂ ਲੋਕ ਜੇ ਅਗਰ ਆਪਣੇ ਮਰਜ਼ੀ ਨਾਲ ਕੋਈ ਜਾ ਰਿਹਾ ਤਾਂ ਉਹਨੂੰ ਰੋਕਿਆ ਵੀ ਨਹੀਂ ਜਾਣਾ ਚਾਹੀਦਾ ਪਰ ਕਿਸੇ ਨੂੰ ਲੋਭ ਲਾਲਚ ਦੇ ਕੇ ਕਿਸੇ ਨੂੰ ਕੋਈ ਇਹੋ ਜਿਹਾ ਜੇ ਚੱਲ ਜਾਈ ਕੋਈ ਮਾਰ ਕੱਟੇ ਵਾਲਾ ਤੇ ਚੱਲੇ ਜਿਹੜਾ ਸਰਦਾਰ ਜਿਹਦੇ ਪਗੜੀ ਬੰਨੀ ਆ ਉਹ ਜਾ ਕੇ ਸਟੇਜ ਦੇ ਉੱਤੇ ਜਾਂਦਾ ਆ ਜਿਹੜਾ ਉਹਾਂ ਤੁਸੀਂ ਕਰਦੇ ਕਰੋ ਵੀ ਨਾ ਆਉਣ ਵਾਲੇ ਜਿਹਨਾਂ ਨੇ ਇਹ ਇਹ ਤਾਂ ਮੇਰਾ ਖਿਆਲ ਹੈ ਕਿ ਸਾਡੇ ਵਾਸਤੇ ਜਿਹੜੀਆਂ ਸਾਡੀਆਂ ਸੰਸਥਾਵਾਂ ਜਿਹੜੇ ਸਾਡੇ ਬڑے ਮੁਖੀ ਰਹੇ ਆ ਜਿਹੜੇ ਆਪਣੇ ਆਪ ਨੂੰ ਪੰਥਕ ਦਾ ਪੰਥਕ ਪਹਿਰੇਦਾਰੀ ਦਾ ਮੁਕਾ ਦੰਦੇ ਰਿਹਾ ਹੈ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਇਹੋ ਜਿਹੇ ਹਾਲਾਤ ਕਿਉਂ ਪੈਦਾ ਹੋ ਗਏ ਕਿ ਜਿਹੜੇ ਪੱਗਾਂ ਵਾਲਿਆਂ ਨੇ ਦੂਜਿਆਂ ਨੂੰ ਮੋੜ ਕੇ ਲਿਆਉਣਾ ਸੀ ਉਹ ਆਪ ਹੀ ਕਿਉਂ ਤਰਨ ਤੁਰ ਪਿਆ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਵਾਲ ਜਿਹੜੇ ਆ ਜਿਨ੍ਹਾਂ ਨੇ ਬੜਾ ਲੰਮਾ ਸਮਾਂ ਇਹ ਸਾਡੀਆਂ ਧਾਰਮਿਕ ਸੰਸਥਾਵਾਂ ਤੇ ਕਬਜ਼ੇ ਕੁਦਾਰੀ ਰੱਖੀ ਆ ਉਹ ਉਹਨਾਂ ਉਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਵੀ ਇਹ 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 ਹਾਲਾਤਾਂ ਦੇ ਜ਼ਿੰਮੇਵਾਰ ਕੌਣ ਹੈ ਪਬਲੀ ਇੱਕ ਤਾਂ ਜਿਹੜੇ ਗਿਆਨੀ ਆਪਸੇ ਨੂੰ ਹੁੰਦਾ ਉਹ ਕੰਦਲੋਆਂ ਨੂੰ ਵਿਸ਼ਵਾਸ ਰੱਖਦੇ ਆ ਕਿ ਜਦੋਂ ਵੀ ਚਾਹਣਾ ਨਾਲ ਉਹਨੇ ਕਿਹਾ ਕਿ ਗੱਲਬਾਤ ਤੇ ਹੁੰਦੀ ਰਹਿੰਦੀ ਉਹਨਾਂ ਦੀਆਂ ਉਹ ਗੱਲਬਾਤ ਦੇ ਵਿੱਚ ਰੱਖਦੇ ਨੇ ਕਿ ਵਿਸ਼ਵਾਸ ਰੱਖਦੇ ਨੇ ਕਿ ਗੱਲਬਾਤ ਹੋਣੀ ਚਾਹੀਦੀ ਆ ਤੁਹਾਡੀ ਬਲਦ ਦੇਖਦਾ ਜੇ ਉਸ ਪਾਸੇ ਜਿਹੜੀ ਹੁੰਦੀ ਆ ਤਾਂ ਤੁਹਾਨੂੰ ਵੀ ਲੱਗਦਾ ਕਿ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਹੋਣੀ ਚਾਹੀਦੀ ਜਿਵੇਂ ਤੁਸੀਂ ਹਸਪਤਾਲ ਤੇ ਮਾਮਲੇ ਦੇ ਤੇ ਜਾਂ ਆੜਾ ਦੇ ਮੁੱਦੇ ਤੇ ਕਿੰਦ ਮੈਂ ਗੱਲ ਕੀਤੀ ਪਰ ਉਹਨਾਂ ਦੇ ਨਾਂ ਤੇ ਪ੍ਰਬੰਧ ਕੀ ਉੱਡਾ ਰਾਜਨੀਤਿਕ ਇਸ ਇਸ ਤਰ੍ਹਾਂ ਜਿਹੜੀਆਂ ਨੇ ਇਹ ਗੱਲਬਾਤ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਕ੍ਰੀਏਟ ਹੋ ਰਹੀ ਥੀ ਕਿ ਉਹ ਚਾਹੁੰਦੇ ਜਿੰਦਰਾ ਗੱਲ ਜਿੰਦੀ ਰਹੇ ਪਰ ਜਿਸ ਵਾਂ ਤਾਂ ਲੋਕਾਂ ਦੇ ਜਵਾਬ ਮਿਲ ਜਾਂਦਾ ਤਾਂ ਇਸ ਇਸ ਤੀ ਤੁਹਾਡੇ ਆਪਸ ਵਿੱਚ ਏਟਾ ਹੁੰਦੇ ਮੇਰਾ ਖਿਆਲ ਹੈ ਕਿ ਗੱਲਬਾਤ ਕਰਨੀ ਕੋਈ ਗਨਾਹ ਨਹੀਂਗਾ ਪਰ ਗੱਲਬਾਤ ਕਦੇ ਵਾਤੇ ਕੀਤੀ ਜਾ ਰਹੀ ਹੈ ਕੋਈ ਕੌਮ ਦੇ ਹਿੱਤ ਚ ਕੀਤੀ ਜਾ ਰਹੀ ਹੈ ਜੇ ਉਹਨਾਂ ਦੇ ਜਾ ਰਹੀ ਹੈ ਤੇ ਕੌਮ ਦੇ ਜੋ ਮਸਲੇ ਆ ਉਹਨਾਂ ਨੂੰ ਹੱਲ ਕਰਵਾਇਆ ਜਾਣਾ ਚਾਹੀਦਾ ਬੰਦੀ ਸਿੰਘਾਂ ਨੂੰ ਰਿਹਾ ਕਰਵਾਇਆ ਜਾਣਾ ਚਾਹੀਦਾ ਪੰਜਾਬ ਦੇ ਹੱਕਾਂ ਹਕੂਕਾਂ ਲਈ ਉਹ ਆਪਣੇ ਜਿਹੜੀ ਆ ਯਾਰੀ ਨੂੰ ਵਰਤਿਆ ਜਾਣਾ ਚਾਹੀਦਾ ਤੇ ਉਹਦਾ ਤੇ ਸਵਾਗਤ ਹੈ ਤੇ ਜੇ ਕੋਈ ਆਪਣੇ ਨਿੱਜੀ ਲਾਭ ਲਈ ਕੋਈ ਯਾਰੀ ਰੱਖਦਾ ਤੇ ਮੇਰੇ ਖਿਆਲ ਉਹ ਉਹ ਉਹਦਾ ਤੇ ਰਸਤੀ ਕਰੋਗੇ ਜਿਹੇਦਾਰ ਭਾਈ ਜਗਤਾਰ ਸਿੰਘ ਹਵਾਲਾ ਜੀ ਦੀ ਮਾਤਾ ਜੀ ਇਸ ਟਾਈਮ ਦੇਸ਼ ਦੀ ਤਰਫ ਚ ਹੈ ਪਰ ਆਪਣੇ ਪੁੱਤਰ ਨੂੰ ਮਿਲਦੀ ਇੱਛਾ ਜਾਇਬ ਕੀਤੀ ਹੈ ਉਹਦੇ ਬਾਰੇ ਉਨ੍ਹਾਂ ਦੇ ਉਹਨਾਂ ਦੇ ਮਾਤਾ ਜੀ ਨੂੰ ਅਸੀਂ ਵੀ ਮਿਲ ਕੇ ਆਏ ਆ ਤੇ ਇਹ ਦੇਖੋ ਵੀ ਸਾਡੇ ਨਾਲ ਕਿੰਨਾ ਤੱਕਾ ਹੋ ਰਿਹਾ ਕਿ ਇੱਕ ਬਜ਼ੁਰਗ ਮਾਤਾ ਪਤਾ ਨਹੀਂ ਹੋਵੇ ਕਦੋਂ ਸਵਾਸ ਪੂਰੇ ਹੋ ਜਾਣ ਉਹਦੀ ਇੱਛਾ ਜਿਹੜੀ ਆ ਕਿ ਆਪਣੇ ਪੁੱਤਰ ਨੂੰ ਮਿਲਦੀ ਆ ਜਿਹੜਾ ਕਿ ਬੜੇ ਲੰਮੇ ਸਮੇ ਤੋਂ ਤੇ ਜਿਹੜੇ ਸਾਡੇ ਬਹੁਤ ਵੱਡੇ ਵੱਡੇ ਕ੍ਰਿਮੀਨਲ ਬੰਦੇ ਉਹਨਾਂ ਨੂੰ ਤੇ ਪਤਾ ਨਹੀਂ ਕਦੋਂ ਪ੍ਰੋਲਾਂ ਦੱਦੀਆਂ ਜਾ ਰਹੀਆਂ ਸਾਡੇ ਬੰਦਿਆਂ ਨੂੰ ਜਿਹੜਾ ਕਿ ਇਹ ਆਖਰੀ ਟਾਈਮ ਤੇ ਵੀ ਮਿਲਣ ਵਾਸਤੇ ਬੜਾ ਮੌਕੇ ਨਹੀਂ ਨਹੀਂ ਦਿੱਤਾ ਜਾ ਰਿਹਾ ਇਹ ਇਹ ਤੋਂ ਹੀ ਬਗਾਨਗੀ ਦੀ ਭਾਵਨਾ ਕਿ ਸਾਡੇ ਨਾਲ ਦੋ ਨੰਬਰ ਦਾ ਸ਼ਹਿਰੀਆਂ ਦਾ ਸਲੂਕ ਕੀਤਾ ਜਾ ਰਿਹਾ ਸਾਡੇ ਨਾਲ ਕੋਈ ਕਾਨੂੰਨ ਕਾਇਦੇ ਵਾਲੀ ਗੱਲ ਨਹੀਂ ਕੀਤੀ ਜਾ ਰਹੀ ਹੁਣ ਜਿਵੇਂ ਰਾਜੋਣਾ ਦੀ ਕੇਸ ਦੀ ਵੀ ਦੁਬਾਰਾ ਤੋਂ ਖੋਲਿਆ ਜਾ ਰਿਹਾ ਕਿ ਉਹ ਉਹਨੂੰ ਕਿਸੇ ਪਾਸੇ ਲਾਇਆ ਨਹੀਂ ਜਾ ਰਿਹਾ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਸਾਡੀ ਕੌਮ ਨਾਲ ਬਹੁਤ ਵੱਡੇ ਧੱਕਾ ਹੋ ਰਿਹਾ ਇਹਦਾ ਇਹਦਾ ਅਸੀਂ ਵਿਰੋਧ ਕਰਦੇ ਹਾਂ ਅਸੀਂ ਉਹਦਾ ਸਮਰਥਨ ਕਰਦੇ ਹਾਂ ਕਿ ਉਹਨਾਂ ਉਹਨਾਂ ਨੂੰ ਮੜਾਇਆ ਜਾਣਾ ਚਾਹੀਦਾ ਤੇ ਪਹਿਲੀ ਗੱਲ ਤੋਂ ਉਹਨਾਂ ਦਾ ਬਹੁਤ ਲੰਮਾ ਸਮਾਂ ਉਹਨਾਂ ਜੇਲਾ ਚ ਗਜ਼ਾਰ ਲਿਆ ਆਪਣੀਆਂ ਸਜ਼ਾਵਾਂ ਤੋਂ ਵੱਧ ਸਮਾਂ ਤੱਕ ਲਿਆ ਇਸ ਕਰਕੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਜੇ ਰਿਹਾ ਨਹੀਂ ਤੇ ਉਹਨਾਂ ਨੂੰ ਪ੍ਰੋਲ ਦੇਣੀ ਚਾਹੀਦੀ ਹੈ ਉਹਨਾਂ ਨੂੰ ਆਪਣੇ ਪਰਿਵਾਰਾਂ ਨਾਲ ਮਿਲਣ ਵਾਸਤੇ ਜੇ ਤਾਂ ਦੂਜਿਆਂ ਨੂੰ ਤੁਸੀਂ ਦੇ ਰਹੇ ਉਹਨਾਂ ਨੂੰ ਵੀ ਦੇ ਰਹੇ ਕਿਉਂ